ਦੇਖੋ ਡਿਪੋਰਟ ਹੋਏ ਲੋਕਾਂ ਦੀ ਨਵੀਂ ਲਿਸਟ। ਇਸ ਜ਼ਿਲ੍ਹੇ ਦੇ ਨਿਕਲੇ ਸਭ ਤੋਂ ਵੱਧ ਪੰਜਾਬੀ। ਟਰੰਪ ਸਰਕਾਰ ਨੇ ਫਿਰ ਲਿਆ ਵੱਡਾ ਐਕਸ਼ਨ। ਜੀ ਹਾਂ, ਅਮਰੀਕਾ ਵੱਲੋਂ ਗੈਰ ਕਾਨੂੰਨੀ ਪ੍ਰਵਾਸੀਆਂ ਨੂੰ ਡਿਪੋਰਟ ਕੀਤਾ ਜਾ ਰਿਹਾ ਹੈ। ਦੋ ਹੋਰ ਜਹਾਜ਼ ਗੈਰ ਕਾਨੂੰਨੀ ਪ੍ਰਵਾਸੀਆਂ ਨੂੰ ਲੈ ਕੇ ਅੰਮ੍ਰਿਤਸਰ ਹਵਾਈ ਅੱਡੇ ਉੱਤੇ ਲੈਂਡ ਕਰਨਗੇ। ਅੱਜ ਆਉਣ ਵਾਲੇ ਜਹਾਜ਼ ਵਿੱਚ ਇੱਕ ਸੌ ਉੱਨੀ ਪ੍ਰਵਾਸੀ ਹਨ। ਇਹਨਾਂ ਵਿੱਚ ਸਤਾਹਠ ਪੰਜਾਬੀ ਹਨ। ਅੱਜ ਪਹੁੰਚ ਰਹੇ ਪੰਜਾਬੀਆਂ ਵਿੱਚ ਗੁਰਦਾਸਪੁਰ ਤੋਂ ਗਿਆਰਾਂ, ਹੁਸ਼ਿਆਰਪੁਰ ਤੋਂ ਦਸ, ਕਪੂਰਥਲਾ ਦੇ ਦਸ, ਪਟਿਆਲਾ ਦੇ ਸੱਤ, ਅੰਮ੍ਰਿਤਸਰ ਦੇ ਛੇ, ਜਲੰਧਰ ਦੇ ਪੰਜ, ਫਿਰੋਜ਼ਪੁਰ ਦੇ ਚਾਰ, ਤਰਨਤਾਰਨ ਦੇ ਤਿੰਨ, ਮੋਹਾਲੀ ਦੇ ਤਿੰਨ, ਸੰਗਰੂਰ ਦੇ ਤਿੰਨ, ਰੋਪੜ ਦਾ ਇੱਕ, ਲੁਧਿਆਣਾ ਦਾ ਇੱਕ, ਮੋਗਾ ਦਾ ਇੱਕ, ਫਰੀਦਕੋਟ ਦਾ ਇੱਕ ਅਤੇ ਫਤਿਹਗੜ੍ਹ ਸਾਹਿਬ ਤੋਂ ਇੱਕ ਨੌਜਵਾਨ ਸ਼ਾਮਲ ਹੈ। ਇਸ ਤੋਂ ਇਲਾਵਾ ਕੱਲ੍ਹ ਸੋਲਾਂ ਫਰਵਰੀ ਨੂੰ ਇੱਕ ਸੌ ਸਤਵੰਜਾ ਭਾਰਤੀ ਡਿਪੋਰਟ ਹੋ ਕੇ ਪਹੁੰਚਣਗੇ। ਇਹਨਾਂ ਵਿੱਚ ਪੰਜਾਬ ਦੇ ਚੁਰੰਜਾ ਲੋਕ ਹਨ। ਇਹਨਾਂ ਵਿੱਚ ਪੰਜਾਬ ਤੋਂ ਚੁਰੰਜਾ, ਹਰਿਆਣਾ ਤੋਂ ਸੱਠ, ਗੁਜਰਾਤ ਤੋਂ ਚੌਂਤੀ, ਉੱਤਰ ਪ੍ਰਦੇਸ਼ ਤੋਂ ਤਿੰਨ, ਮਹਾਰਾਸ਼ਟਰ ਤੋਂ ਇੱਕ, ਰਾਜਸਥਾਨ ਦਾ ਇੱਕ, ਉੱਤਰਾਖੰਡ ਦਾ ਇੱਕ, ਮੱਧ ਮੱਧ ਪ੍ਰਦੇਸ਼ ਦਾ ਇੱਕ, ਜੰਮੂ ਕਸ਼ਮੀਰ ਦਾ ਇੱਕ ਅਤੇ ਹਿਮਾਚਲ ਤੋਂ ਇੱਕ ਬੰਦਾ ਜਿਹੜਾ ਉਹ ਕੱਲ੍ਹ ਨੂੰ ਡਿਪੋਰਟ ਹੋ ਕੇ ਇੱਥੇ ਵਾਪਸ ਆ ਰਿਹਾ ਹੈ। ਇਹਨਾਂ ਵਿੱਚੋਂ ਪਹਿਲੀ ਉਡਾਣ ਦੇ ਅੱਜ ਯਾਨੀ ਸ਼ਨੀਵਾਰ ਕਰੀਬ ਦਸ ਵਜੇ ਆਉਣ ਦੀ ਉਮੀਦ ਹੈ। ਇਸ ਫਲਾਈਟ 'ਚ ਇੱਕ ਸੌ ਉੱਨੀ ਗੈਰ ਕਾਨੂੰਨੀ ਪ੍ਰਵਾਸੀ ਭਾਰਤੀ ਹੋਣਗੇ। ਦੋਵਾਂ ਜਹਾਜ਼ਾਂ ਵਿੱਚ ਦੋ ਸੌ ਛਿਹੱਤਰ ਲੋਕ ਡਿਪੋਰਟ ਕੀਤੇ ਜਾ ਰਹੇ ਹਨ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਉਹਨਾਂ ਨੂੰ ਰਿਸੀਵ ਕਰਨਗੇ। ਮੁੱਖ ਮੰਤਰੀ ਨੇ ਕਿਹਾ ਕਿ ਮੈਂ ਅੱਜ ਇੱਥੇ ਇਸ ਲਈ ਪੁੱਜਿਆ ਹਾਂ ਤਾਂ ਜੋ ਅਮਰੀਕਾ ਤੋਂ ਭਲਕੇ ਆ ਰਹੇ ਪ੍ਰਵਾਸੀ ਭਾਰਤੀਆਂ ਨੂੰ ਜੀ ਆਇਆਂ ਆਖ ਸਕਾਂ ਅਤੇ ਮਾਣ ਸਨਮਾਨ ਨਾਲ ਰਿਸੀਵ ਕਰ ਸਕਾਂ। ਉਹਨਾਂ ਕਿਹਾ ਕਿ ਲੋਕ ਭਾਵੇਂ ਗਲਤ ਤਰੀਕੇ ਨਾਲ ਏਜੰਟਾਂ ਦੇ ਹੱਥੇ ਚੜ੍ਹ ਕੇ ਅਮਰੀਕਾ ਗਏ, ਪਰ ਆਖਰ ਉਹ ਭਾਰਤੀ ਹਨ। ਇਹ ਡੋਨਾਲਡ ਟਰੰਪ ਪ੍ਰਸ਼ਾਸਨ ਦੇ ਗੈਰ ਕਾਨੂੰਨੀ ਪ੍ਰਵਾਸੀਆਂ ਦੇ ਵੱਡੇ ਪੱਧਰ ਤੇ ਕਾਰਵਾਈ ਦਾ ਹਿੱਸਾ ਹੈ। ਹਾਲ ਹੀ ਦੇ ਵਿੱਚ ਅਮਰੀਕਾ ਦੇ ਫੌਜੀ ਜਹਾਜ਼ ਸੀ ਸਤਾਰਾਂ ਗਲੋਬ ਮਾਸਟਰ ਰਾਹੀਂ ਇੱਕ ਸੌ ਚਾਰ ਭਾਰਤੀਆਂ ਨੂੰ ਡਿਪੋਰਟ ਕਰਕੇ ਵਾਪਸ ਭੇਜਿਆ ਗਿਆ ਸੀ। ਹੱਥਾਂ 'ਚ ਕਥਿਤ ਹੱਥਕੜੀਆਂ ਨੂੰ ਲੈ ਕੇ ਸਿਆਸੀ ਹੰਗਾਮਾ ਹੋਇਆ। ਇਸ ਦੀ ਗੂੰਜ ਸੰਸਦ ਵਿੱਚ ਵੀ ਸੁਣਾਈ ਦਿੱਤੀ। ਅਜਿਹੇ 'ਚ ਉਸ ਘਟਨਾ ਦੇ ਸਿਰਫ ਦਸ ਦਿਨਾਂ ਬਾਅਦ ਦੋ ਹੋਰ ਫਲਾਈਟਾਂ ਭਾਰਤ 'ਚ ਲੈਂਡ ਕਰਨ ਜਾ ਰਹੀਆਂ ਹਨ। ਸੂਤਰਾਂ ਮੁਤਾਬਕ ਅਮਰੀਕਾ ਤੋਂ ਇੱਕ ਸੌ ਉੱਨੀ ਗੈਰ ਕਾਨੂੰਨੀ ਪ੍ਰਵਾਸੀਆਂ ਨੂੰ ਲੈ ਕੇ ਫਲਾਈਟ ਨੇ ਉਡਾਣ ਭਰੀ ਹੋਈ ਹੈ। ਇਹ ਫਲਾਈਟ ਅੱਜ ਸਵੇਰੇ ਦਸ ਵਜੇ ਅੰਮ੍ਰਿਤਸਰ ਹਵਾਈ ਅੱਡੇ ਤੇ ਉਤਰੇਗੀ। ਇੱਕ ਸੌ ਉੱਨੀ ਗੈਰ ਕਾਨੂੰਨੀ ਪ੍ਰਵਾਸੀਆਂ ਵਿੱਚੋਂ ਸਤਾਹਠ ਪੰਜਾਬ, ਤੇਤੀ ਹਰਿਆਣਾ, ਅੱਠ ਗੁਜਰਾਤ, ਤਿੰਨ ਉੱਤਰ ਪ੍ਰਦੇਸ਼, ਦੋ ਦੋ ਗੋਆ ਦੇ, ਮਹਾਰਾਸ਼ਟਰ ਤੇ ਰਾਜਸਥਾਨ ਤੋਂ ਇੱਕ ਇੱਕ, ਹਿਮਾਚਲ ਪ੍ਰਦੇਸ਼ ਅਤੇ ਜੰਮੂ ਕਸ਼ਮੀਰ ਤੋਂ ਇੱਕ ਇੱਕ ਲੋਕ ਜਿਹੜਾ ਇਸ ਜਹਾਜ਼ ਦੇ ਵਿੱਚ ਸ਼ਾਮਲ ਹੈ। ਹਰ ਪੰਜਾਬੀ ਅਪਡੇਟ ਦੇਖਣ ਦੇ ਲਈ ਸਾਡੇ YouTube channel ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਸ਼ੇਅਰ ਕਰ ਦਿਓ। ਧੰਨਵਾਦ।